ਹਾਂਜੀ ਸਰ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਸਰ ਬਲਜੀਤ ਸਿੰਘ ਆ।
ਅਹ ਬਲਜੀਤ ਜੀ, ਇਹ ਕੀ ਮਾਮਲਾ ਹੋਇਆ ਵਾ ਜਿਹੜੇ ਲੜਕੇ ਦੀ ਡੈਥ ਹੋਈ ਹੈ? ਕਿੱਥੋਂ ਦੇ ਰਹਿਣ ਵਾਲੇ, ਸਾਰੀ ਜਾਣਕਾਰੀ ਦਿਓ, ਉਹਨਾਂ ਦਾ ਨਾਮ ਦੱਸ ਕੇ।
ਇਹ ਸਾਡਾ ਨਾ ਪੰਜਾਬ ਰੋਡਵੇਜ ਅੰਮ੍ਰਿਤਸਰ ਇੱਕ ਨੰਬਰ ਡੀਪੂ ਦੇ ਵਿੱਚ ਕੰਡਕਟਰ ਆ, ਪੀਸੀ ਦੋ ਸੌ ਬਵੰਜਾ, ਗੁਰਨੇਕ ਸਿੰਘ ਇਹਦਾ ਨਾਂ ਆ ਜੀ।
ਜੀ ਜੀ।
ਇਹ ਆਪਣਾ ਨਾਰਮਲੀ ਇਲਾਜ ਕਰਾਉਣ ਲਈ ਇਸ ਹਸਪਤਾਲ 'ਚ ਆਇਆ ਸੀ। ਇੱਥੇ ਇਹਨਾਂ ਨੇ ਦੱਸਿਆ ਕਿ ਇਹਦੀ ਇਹਦੇ ਪਿੱਤੇ ਦੇ ਵਿੱਚ ਪੱਥਰੀ ਆ ਤੇ ਉਹ ਡਾਕਟਰਾਂ ਕੋਲ ਪਹਿਲੋਂ ਵੀ ਇਹਦੀ ਦਵਾਈ ਚੱਲਦੀ ਸੀ, ਪਰ ਉਹਨਾਂ ਨੇ ਕਿਹਾ ਕਿ ਤੁਸੀਂ ਆ ਜਾਓ ਤੇ ਤੁਹਾਡੇ ਪਿੱਤੇ ਦੀ ਅਸੀਂ ਪਿੱਤਾ ਨਿਕਲਦਾ ਵਾ ਜਦੋਂ ਪੱਥਰੀ ਨਿਕਲਦੀ ਆ ਜੀ, ਤੇ ਉਹ ਤੁਹਾਡਾ ਅਸੀਂ ਛੋਟਾ ਜਿਹਾ ਆਪਰੇਟ ਕਰਕੇ ਤੇ ਤੁਹਾਨੂੰ ਦੋ ਦਿਨਾਂ ਬਾਅਦ ਛੁੱਟੀ ਦੇ ਦਾਂਗੇ। ਉਹ ਆਪਣੀ ਵਾਈਫ ਨੂੰ ਲੈ ਕੇ ਕੱਲ ਦੁਪਹਿਰੇ ਇੱਥੇ ਆਇਆ ਵਾ ਤੇ ਇਹਨਾਂ ਨੇ ਉਹਦਾ ਮਤਲਬ ਚੈੱਕ ਚੈੱਕਅਪ ਸਾਰੇ ਜਿਹੜੇ ਕੀਤੇ ਆ, ਚੈੱਕਅਪ ਤੇ ਕਹਿੰਦੇ ਵੀ ਠੀਕ ਆ ਬਿਲਕੁਲ, ਵੀ ਅਸੀਂ ਸ਼ਾਮਾਂ ਨੂੰ ਜਿਹੜਾ ਵਾ ਰਾਤ ਨੂੰ ਇਹਦਾ ਆਪਰੇਟ ਕਰ ਦਿੰਨੇ ਆ। ਉਹ ਜਦੋਂ ਆਪਰੇਟ ਕਰਨ ਲੱਗੇ ਆ ਤੇ ਆਪਰੇਟ ਦੌਰਾਨ ਜਿਹੜਾ ਵਾ ਆਪਰੇਟ ਹੋਇਆ ਹੀ ਨਹੀਂ ਅਜੇ, ਇਹਨਾਂ ਨੇ ਜਿਹੜਾ ਬੇਹੋਸ਼ੀ ਵਾਲਾ ਟੀਕਾ ਲਾਇਆ, ਉਹ ਟੀਕਾ ਜਿਹੜਾ ਵਾ ਇਹਨਾਂ ਕੋਲ ਗਲਤ ਲੱਗਾ, ਉਹਦੇ ਨਾਲ ਜਿਹੜੀ ਆ ਸਾਡੇ ਭਰਾ ਦੀ ਜਿਹੜੀ ਆ ਡੈਥ ਹੋਈ ਆ। ਬੱਤੀ ਤੇਤੀ ਸਾਲ ਦਾ ਸਾਡਾ ਭਰਾ ਵਾ ਨੌਜਵਾਨ, ਅੱਗੇ ਇਹਦੇ ਪਹਿਲਾ ਪਰਿਵਾਰ ਭਰਾ ਦੀ ਡੈਥ ਹੋ ਚੁੱਕੀ ਆ। ਇਹੋ ਹੀ ਦੋਵੇਂ ਪਰਿਵਾਰ ਜਿਹੜਾ ਪਾਲਣ ਡਿਆ ਸੀ।
ਕਿੰਨੇ ਬੱਚੇ ਹੈਗੇ ਸਰ ਇਹਦੇ?
ਇਹਦੇ ਦੋ ਬੱਚੇ ਆ।
ਤੇ ਭਾਜੀ, ਕਿਹੜਾ ਕਿਹੜਾ ਹਸਪੀਟਲ, ਕਿਹਦੇ ਨਾਲ ਕੀ ਸਮਝਦੇ ਹੋ ਭਾਜੀ?
ਇਹ ਨਿਰਮਾਣ ਹਸਪੀਟਲ ਦੀ ਨਲਾਇਕੀ ਆ ਜੀ। ਠੀਕ ਆ, ਸਾਡੀ ਪ੍ਰਸ਼ਾਸਨ ਤੋਂ ਇਹ ਮੰਗ ਵਾ, ਅਸੀਂ ਇੱਥੇ ਅੱਧਾ ਪੌਣਾ ਘੰਟਾ ਵੇਟ ਕਰਾਂਗੇ। ਜੇ ਤੇ ਪ੍ਰਸ਼ਾਸਨ ਨੇ ਇਹਨਾਂ ਨਿਰਮਾਣ ਹਸਪੀਟਲ ਤੇ ਤੇ ਜਿਹੜਾ ਆਪਣਾ ਡਾਕਟਰ ਸੀ ਜਿਹੜਾ ਇਹਦਾ ਆਪਰੇਟ ਕਰਨਾ ਸੀ, ਉਹ ਤੇ ਬਾਈ ਨੇਮ ਪਰਚਾ ਨਹੀਂ ਕਰਦੇ ਤੇ ਫੇਰ ਅਸੀਂ ਸਾਹਮਣੇ ਰੋਡ ਵੀ ਬਲੌਕ ਕਰਾਂਗੇ। ਫਿਰ ਸਾਡੇ ਪੰਜਾਬ ਦੇ ਵਿੱਚ ਜਿੱਥੇ ਜਿੱਥੇ ਸਾਡੀਆਂ ਪੰਜਾਬ ਰੋਡਵੇਜ਼ ਦੀਆਂ ਬੱਸਾਂ ਚੱਲਦੀਆਂ, ਪੂਰਾ ਪੰਜਾਬ ਬਲੌਕ ਕਰਾ ਕੇ ਤੇ ਫੇਰ ਕਾਰਵਾਈ ਕਰਾਵਾਂਗੇ।
ਹੁਣ ਜਾਂਚ ਦੀ ਮੰਗ ਕਰਦੇ ਤੁਸੀਂ ਭਾਜੀ?
ਜਾਂਚ ਦੀ ਕੀ ਕਿਹਾ, ਸਿੱਧੀ ਸਾਡੇ ਬੰਦੇ ਦੀ ਮੌਤ ਹੀ ਹੋ ਗਈ ਆ। ਅਸੀਂ ਇਨਸਾਫ ਦੀ ਮੰਗ ਕਰਦੇ ਆ ਵੀ ਜਿਨ੍ਹਾਂ ਨੇ ਜਿਹੜੇ ਦੀ ਮੌਤ ਦੇ ਜ਼ਿੰਮੇਵਾਰ ਵਾ, ਉਹਨਾਂ ਦੇ ਬਾਈ ਨੇਮ ਪਰਚਾ ਕਰਨ।
ਹੁਣ ਤੱਕ ਪ੍ਰਸ਼ਾਸਨ ਪਹੁੰਚ ਗਿਆ ਮੌਕੇ ਤੇ?
ਐਸਐਚਓ ਸਾਹਿਬ ਆਏ ਆ, ਉਹ ਸਾਡੀ ਸਟੇਟਮੈਂਟ ਲੈ ਗਏ ਆ ਤੇ ਉੱਪਰ ਗੱਲ ਕਰਨ ਗਏ ਆ। ਅਸੀਂ ਉਹਨਾਂ ਨੂੰ ਅੱਧਾ ਘੰਟੇ ਦਾ ਟਾਈਮ ਦਿੱਤਾ ਵਾ, ਜੇ ਅੱਧੇ ਘੰਟੇ 'ਚ ਕੋਈ ਕਾਰਵਾਈ ਕਰਦੇ ਠੀਕ ਆ, ਜੇ ਨਹੀਂ ਕਰਦੇ ਤੇ ਫਿਰ ਅਸੀਂ ਜਿਹੜਾ ਵਾ ਉਹ ਆਪਣਾ ਪ੍ਰਦਰਸ਼ਨ ਜਿਹੜਾ ਵਾ ਇਹ ਤੋਂ ਵੀ ਤਿੱਖਾ ਕਰਾਂਗੇ।
ਕੀ ਨਾਮ ਕੀ ਸੀ ਜਿਹੜੇ ਆ?
ਗੁਰਨੇਕ ਸਿੰਘ ਆ ਜੀ।
ਕਿੱਥੋਂ ਦਾ ਰਹਿਣ ਵਾਲਾ ਸੀ ਭਾਜੀ?
ਨੰਗਲੀ ਭੱਠਾ ਦਾ।
ਠੀਕ ਹੈ ਸਰ, ਧੰਨਵਾਦ।
ਬਾਅਦ ਧਰਨਾ ਲੱਗਾ, ਕੀ ਹੈ ਕਾਰਨ?
ਇਹ ਜੀ ਸਾਨੂੰ ਅੱਜ ਇਨਫੋਰਮੇਸ਼ਨ ਮਿਲੀ ਸੀ ਕਿ ਇੱਕ ਗੁਰਨੇਕ ਸਿੰਘ ਨਾਮ ਦਾ ਨੌਜਵਾਨ ਸੀਗਾ, ਜਿਹਦੀ ਉਮਰ ਕਰੀਬ ਬੱਤੀ ਤੇਤੀ ਸਾਲ ਸੀ। ਉਹਦੀ ਨਿਰਨਾ- ਨਿਰਮਾਣ ਹਸਪੀਟਲ ਦੇ ਵਿੱਚ ਜਿਹੜਾ ਵਾ ਮਤਲਬ ਜਿਵੇਂ ਕੋਈ ਆਪਣੀ ਕਿਸੇ ਸਰਜਰੀ ਦੇ ਰਿਗਾਰਡਿੰਗ ਆਇਆ ਸੀਗਾ ਤੇ ਜਿੱਥੇ ਉਹਦੀ ਜਿਹੜੀ ਆ ਡੈਥ ਹੋ ਗਈ ਆ, ਤੇ ਉਹਦੇ ਪਰਿਵਾਰ ਵੱਲੋਂ ਜੋ ਵੀ ਸਾਨੂੰ ਸਟੇਟਮੈਂਟ ਦਿੱਤੀ ਜਾਊਗੀ ਤੇ ਜੋ ਵੀ ਤੱਥ ਸਾਹਮਣੇ ਆਉਣਗੇ, ਉਹਦੇ ਮੁਤਾਬਕ ਜਿਹੜੀ ਆ ਕਾਰਵਾਈ ਕੀਤੀ ਜਾਊਗੀ।
ਪਰਿਵਾਰ ਦਾ ਕਹਿਣਾ ਹੈ ਕਿ ਸਕੂਟਰੀ ਦੇ ਉੱਤੇ ਅਹ, ਦੋਵੇਂ ਜੀ ਆਏ ਸੀ, ਕੀ ਕਾਰਨ ਹੋਇਆ ਜਿਹੜੀ ਅੰਦਰ ਆ ਕੇ ਡੈਥ ਹੋ ਗਈ?
ਉਹਦੇ ਬਾਰੇ ਬਸ ਆ ਪਰਿਵਾਰ ਨਾਲ ਮਿਲ ਕੇ ਗੱਲਬਾਤ ਕਰਕੇ ਜੀ ਜੋ ਸਾਨੂੰ ਸਟੇਟਮੈਂਟ ਲਿਖਾਉਣਗੇ ਜੀ, ਉਹਦੇ ਮੁਤਾਬਕ ਜੋ ਜੋ ਐਜ਼ ਪਰ ਲਾਅ ਬਣੇਗਾ ਜੀ, ਉਹਦੇ ਮੁਤਾਬਕ ਆਪਾਂ ਦੇਖਾਂਗੇ ਜੀ।
ਠੀਕ ਹੈ ਜੀ। ਸਰ, ਤੁਹਾਡੇ ਡਾਕਟਰ ਨਾਲ ਕੋਈ ਗੱਲਬਾਤ ਹੋਈ ਹੈ ਜੀ ਕੋਈ ਇਸ
ਬਸ ਜੀ ਉੱਥੇ ਇਹਨਾਂ ਦੇ ਸਟਾਫ ਤੋਂ ਪੁੱਛ ਪੜਤਾਲ ਕਰਦੇ ਆ ਜੀ ਕਿ ਕੀ ਗੱਲ ਹੋਈ ਆ। ਅਜੇ ਇਨੀਸ਼ੀਅਲ ਸਟੇਜ ਤੇ ਸਾਨੂੰ ਇਨਫੋਰਮੇਸ਼ਨ ਮਿਲੀ ਆ, ਜਸਟ ਮੌਕੇ ਤੇ ਆਏ ਆ, ਪੁੱਛ ਪੜਤਾਲ ਕਰਕੇ ਕਿ ਕੀ ਐਕਚੁਅਲ ਮਾਮਲਾ ਹੈਗਾ, ਉਹਦੇ ਅਕੋਰਡਿੰਗ ਜੋ ਵੀ ਆ ਜੇ ਬਿਲਕੁਲ ਮਿਲੇਗਾ ਜੀ, ਬਿਲਕੁਲ ਮਿਲੇਗਾ।
ਪਰਿਵਾਰ ਨੂੰ ਇਨਸਾਫ ਮਿਲੇਗਾ ਜੀ?